ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਇਹ ਕਣਕ ਹੈ ਜੀ ਆਪਣੀ ਤਿੰਨ ਸੌ ਸਤਾਈ D B W, ਤਕਰੀਬਨ ਅੱਜ ਨੱਬੇ ਦਿਨਾਂ ਦੀ ਹੋ ਗਈ। ਪੰਜ ਛੇ ਦਿਨ ਪਹਿਲਾਂ ਇਹ ਤੇ ਆਪਾਂ ਤੀਜੀ ਸਪਰੇਅ ਕਰੀ ਹੈ ਤੱਤਾਂ ਵਾਲੀ, ਜ਼ੀਰੋ ਬਵੰਜਾ ਚੌਂਤੀ, Zinc ਤੇ Boron। Boron ਦੀ ਮਾਤਰਾ ਇੱਕ ਲੀਟਰ ਪਾਣੀ 'ਚ ਇੱਕ ਗ੍ਰਾਮ, ਇਹਦੀ Zinc ਦੀ ਮਾਤਰਾ ਇੱਕ ਲੀਟਰ ਪਾਣੀ ਦੇ ਵਿੱਚ ਇੱਕ ਗ੍ਰਾਮ ਤੇ ਡੇਢ ਕਿਲੋ ਜ਼ੀਰੋ ਬਵੰਜਾ ਚੌਂਤੀ। ਜ਼ੀਰੋ ਬਵੰਜਾ ਚੌਂਤੀ ਕੀ ਕੰਮ ਕਰੂਗਾ ਜੀ? ਜਦੋਂ ਹੁਣ ਆਪਣੀ ਕਣਕ ਅੱਸੀ ਪਚਾਸੀ ਦਿਨਾਂ ਦੀ ਆ, ਬੱਲੀ ਪਾਈਪ ਦੇ ਵਿੱਚ ਭਰ ਗਈ, ਨਿਕਲਣੀ ਸਟਾਰਟ ਹੋ ਜਾਂਦੀ ਹੈ ਨੱਬੇ ਦਿਨਾਂ ਤੋਂ ਬਾਅਦ। ਜਿੱਦਾਂ ਇਹ ਦੇਖੋ, ਅੱਜ ਨੱਬੇ ਦਿਨਾਂ ਦੀ ਕਣਕ ਆ, ਇੱਕ ਕੋਈ ਕੋਈ ਬੱਲੀ ਨਿਕਲੀ ਪਈ ਹੈ ਇਸ ਦੀ। ਜ਼ੀਰੋ ਬਵੰਜਾ ਚੌਂਤੀ ਕਰਨ ਦਾ ਆਪਾਂ ਨੂੰ ਇਹ ਫਾਇਦਾ ਜੀ, ਬੂਝੇ ਨੂੰ, ਕਣਕ ਦਾ ਜਿਹੜਾ ਬੂਝਾ ਇਸ ਟਾਈਮ ਉਹਨੂੰ ਚਾਹੀਦੀ ਆ ਪੋਟਾਸ਼ ਤੇ ਫਾਸਫੋਰਸ, Zinc ਵੀ ਚਾਹੀਦੀ ਆ। ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਇਹ ਦੋਨੇ ਚੀਜ਼ਾਂ ਨੇ, ਫਾਸਫੋਰਸ ਤੇ ਪੋਟਾਸ਼। ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਕਣਕ ਦੇ ਬੂਝੇ ਦਾ ਤਣਾ ਮਜ਼ਬੂਤ ਹੋਊਗਾ, ਡਿੱਗਣ ਦੀ ਸਮੱਸਿਆ ਘੱਟ ਆਊਗੀ। ਦੂਜਾ ਪੋਟਾਸ਼ ਦੇ ਨਾਲ ਦਾਣਾ 'ਚ ਦੋਦਾ ਵਧੀਆ ਭਰੂਗਾ, ਦਾਣੇ ਚਮਕਦਾਰ ਹੋਣਗੇ। ਇਹਦੀ ਫਾਸਫੋਰਸ ਜਿਵੇਂ ਰਾਤ ਦਾ ਟੈਂਪਰੇਚਰ ਘੱਟ ਜਾਂਦਾ ਗਾ, ਇਹ ਟੈਂਪ ਟੈਂਪਰੇਚਰ ਨੂੰ ਵੀ ਮੇਨਟੇਨ ਕਰਦੀ ਆ, ਗਰਮਾਇਸ਼ ਦਿੰਦੀ ਆ ਪੌਦੇ ਨੂੰ, ਬੱਲੀ ਕੋਈ ਥੋਥੀ ਨਹੀਂ ਰਹਿੰਦੀ ਤੇ ਜਿਹੜਾ ਕਣਕ ਦਾ ਝੰਡਾ ਪੱਤਾ ਗਾ ਉਹਨੂੰ ਹਰਾ ਭਰਾ ਰੱਖਣ 'ਚ ਸਹਿਯੋਗ ਕਰਦੀ ਆ। ਦੂਜਾ Boron ਆ ਗਿਆ, ਇਹ ਦਾਣੇ ਦੀ ਪਰ ਪਰਾਗਣ ਕਿਰਿਆ 'ਚ ਸਹਿਯੋਗ ਕਰਦਾ, ਦਾਣੇ ਬੱਲੀ ਵਧੀਆ ਭਰਦੀ ਇਹਦੇ ਨਾਲ ਵੀ। ਤੀਜੀ ਆ ਗਈ Zinc। Zinc ਦਾ ਵੀ ਇਹੀ ਕੰਮ ਆ, ਕਣਕ ਦੇ ਬੁੱਝ ਨੂੰ ਇਹ ਵੀ ਹਰਾ ਭਰਾ ਰੱਖਣ 'ਚ ਸਹਿਯੋਗ ਕਰਦਾ। ਝੰਡਾ ਪੱਤਾ ਜਿੰਨਾ ਆਪਣਾ ਹਰਾ ਹੋਊਗਾ, ਚੌੜਾ ਹੋਊਗਾ, ਉਨੀ ਆਪਣਾ ਝਾੜ ਵਧੂਗਾ। ਇਸ ਟਾਈਮ ਤਿੰਨੇ ਤੱਤ ਚਾਹੀਦੇ ਨੇ ਤੇ ਤੇਰਾਂ ਆਪਣੇ ਸੌਰੀ ਜ਼ੀਰੋ ਬਵੰਜਾ ਚੌਂਤੀ ਦਾ ਵੱਧ ਰਿਜ਼ਲਟ ਹੈ ਮੇਰੇ ਹਿਸਾਬ ਨਾਲ। ਮੈਂ ਪਿਛਲੇ ਦੋ ਸਾਲ ਤੋਂ ਕਰ ਰਿਹਾ ਗਾ। ਜਿਹੜੀ ਚੀਜ਼ ਆਪਾਂ ਕਰਦੇ ਹਾਂ ਉਹੀ ਦੱਸਦੇ ਹਾਂ, ਬਾਕੀ ਦੂਜੀ ਚੀਜ਼ਾਂ ਨਹੀਂ। ਜਿਹੜੇ ਕਿਸਾਨ ਵੀਰ ਤੇਰਾਂ ਜ਼ੀਰੋ ਪੰਤਾਲੀ ਕਰਦੇ ਨੇ, ਉਹ ਉਹਨਾਂ ਦਾ ਆਪਦਾ ਤਜਰਬਾ ਹੋਊਗਾ। ਗੱਲ ਕਰ ਮੈਂ ਇੱਕ ਵਾਰ ਕੀਤੀ ਸੀ, ਆਪਾਂ ਨੂੰ ਕੋਈ ਇੰਨਾ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਲੱਗਿਆ ਤੇਰਾਂ ਜ਼ੀਰੋ ਪੰਤਾਲੀ ਦਾ। ਤੇਰਾਂ ਜ਼ੀਰੋ ਪੰਤਾਲੀ ਨਾਲੋਂ ਮੇਰੇ ਹਿਸਾਬ ਨਾਲ ਜੋ ਆਪਾਂ ਰਿਜ਼ਲਟ ਲਏ ਨੇ, ਜ਼ੀਰੋ ਬਵੰਜਾ ਚੌਂਤੀ ਦਾ ਵੱਧ ਰਿਜ਼ਲਟ ਆ। ਜੇ ਕੋਈ ਵੀ ਕਿਸਾਨ ਵੀਰ ਦੀ ਜਿਹਦੀ ਵੀ ਕਣਕ ਅੱਸੀ ਪਚਾਸੀ ਦਿਨਾਂ ਦੀ ਆ, ਆਪਣੇ ਮੁੰਜਰ ਭਰ ਰਹੀ ਆ, ਕਣਕ ਦੀ ਬੱਲੀ ਭਰ ਰਹੀ ਆ, ਪਾਈਪ ਜਿਹਨੂੰ ਆਪਾਂ ਹੁੰਦਾ ਵੀ ਪਾਈਪ ਫੁੱਲਣ ਤੇ ਹੋ ਜਾਂਦੀ ਆ, ਜਿਵੇਂ ਆਹ ਸਿਚੁਏਸ਼ਨ 'ਚ ਆ ਐਦੋਂ ਦੋ ਚਾਰ ਦਿਨ ਪਹਿਲਾਂ, ਇਹ ਤਿੰਨੇ ਚੀਜ਼ਾਂ ਕਰੋ, Zinc ਤੇਰਾਂ ਆਪਣੇ ਜ਼ੀਰੋ ਬਵੰਜਾ ਚੌਂਤੀ ਤੇ Boron, ਬਹੁਤ ਵਧੀਆ ਰਿਜ਼ਲਟ ਮਿਲੂਗਾ। ਇਹ ਤੀਜੀ ਸਪਰੇਅ ਸੀ ਆਪਣੀ ਤੱਤਾਂ ਵਾਲੀ। ਸੱਠ ਕੁ ਦਿਨਾਂ ਤੇ ਆਪਾਂ ਕੀਤੀ ਸੀਗੀ ਐਰਜ ਦਾ ਮੇਜਰ ਸੋਲ ਤੇ ਮੈਗਨੀਜ਼, ਤੇ ਤਕਰੀਬਨ ਪਹਿਲਾ ਪਾਣੀ ਲਾਉਣ ਤੋਂ ਬਾਅਦ ਚ ਕੀਤੀ ਸੀਗੀ ਮੈਗਨੀਜ਼, ਤਿੰਨ ਕਿਲੋ ਯੂਰੀਆ ਤੇ Zinc ਤੇਤੀ ਪਰਸੈਂਟ। ਇਸ ਟਾਈਮ ਕਣਕ ਪੂਰੀ ਵਧੀਆ ਹੈਗੀ, ਗਰੀਨਨੈਸ ਆ ਕਣਕ 'ਚ। ਅੱਗੇ ਦੇਖੋ ਵਾਹਿਗੁਰੂ ਦੀ ਮਰਜ਼ੀ ਆ, ਆਪਣਾ ਕੰਮ ਆ ਮਿਹਨਤ ਕਰਨਾ, ਦੇਣਾ ਉਸ ਪਰਮਾਤਮਾ ਦੇ ਹੱਥ ਆ। ਧੰਨਵਾਦ ਜੀ।